ਅਕਸਰ ਹੀ ਜਦੋਂ ਕੋਈ ਵੱਡਾ ਤਿਉਹਾਰ ਆਉਂਦਾ ਹੈਗਾ ਤਾਂ ਦੁਕਾਨਦਾਰਾਂ ਦੇ ਵੱਲੋਂ ਆਪਣੀ ਮਨਮਰਜ਼ੀ ਜਿਹੜੀ ਉਹ ਕੀਤੀ ਜਾਂਦੀ ਹੈ। ਰੋਡ ਦੇ ਵਿਚਕਾਰ ਤੱਕ ਜਿਹੜੀਆਂ ਉਹ ਦੁਕਾਨਾਂ ਨੂੰ ਵਧਾ ਲਿਆ ਜਾਂਦਾ ਹੈਗਾ, ਦੁਕਾਨਾਂ ਤੋਂ ਬਾਹਰ ਜਿਹੜਾ ਉਹ ਸਮਾਨ ਕੱਢ ਕੇ ਰੱਖ ਦਿੱਤਾ ਜਾਂਦਾ ਹੈਗਾ ਤਾਂ ਜੋ ਗਾਹਕਾਂ ਨੂੰ ਵੱਧ ਤੋਂ ਵੱਧ ਜਿਹੜਾ ਉਹ ਸਮਾਨ ਵੇਚ ਸਕਣ। ਇਸ ਤਰੀਕੇ ਦੇ ਨਾਲ ਹੀ ਜਦੋਂ ਦੇਰ ਰਾਤ ਨੂੰ ਐਸਪੀ ਜੁਗਰਾਜ ਸਿੰਘ ਬਾਜ਼ਾਰ ਦੇ ਵਿੱਚ ਨਿਕਲਦੇ ਨੇ ਤਾਂ ਉਹਨਾਂ ਦੇ ਵੱਲੋਂ ਦੇਖਿਆ ਜਾਂਦਾ ਹੈਗਾ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਮਨਮਰਜ਼ੀ ਕਰਦੇ ਹੋਏ ਦੁਕਾਨਦਾਰਾਂ ਦੇ ਵੱਲੋਂ ਦੁਕਾਨਾਂ ਦੇ ਬਾਹਰ ਸਮਾਨ ਰੱਖਿਆ ਜਾ ਰਿਹਾ ਹੈਗਾ। ਲੋਕ ਆਉਣ ਜਾਣ ਅਤੇ ਟ੍ਰੈਫਿਕ ਜਿਹੜੀ ਉਹ ਪਰੇਸ਼ਾਨ ਉਹਨਾਂ ਨੂੰ ਕੀਤਾ ਜਾ ਰਿਹਾ। ਇੱਥੋਂ ਤੱਕ ਕਿ ਰੇਹੜੀਆਂ ਵੀ ਜਿਹੜੀਆਂ ਉਹ ਬਿਲਕੁਲ ਰੋਡ ਦੇ ਵਿਚਕਾਰ ਜਿਹੜੀਆਂ ਉਹ ਲਾਈਆਂ ਹੋਈਆਂ ਨਜ਼ਰ ਆਈਆਂ। ਇਸ ਮੌਕੇ ਦੇ ਉੱਪਰ ਪਹੁੰਚ ਕੇ ਐਸਪੀ ਦੇ ਵੱਲੋਂ ਜਿਹੜਾ ਲੋਕਾਂ ਨੂੰ ਸਖਤ ਚੇਤਾਵਨੀ ਜਿਹੜੀ ਉਹਨਾਂ ਨੂੰ ਦਿੱਤੀ ਗਈ ਕਿ ਇਸ ਤਰੀਕੇ ਨਾਲ ਕਰਨ ਤੇ ਜਿਹੜਾ ਉਹਨਾਂ ਨੂੰ ਆਪਣਾ ਜਿਹੜਾ ਕੋਈ ਨਾ ਕੋਈ ਨੁਕਸਾਨ ਜਿਹੜਾ ਉਹ ਝੱਲਣਾ ਪੈ ਸਕਦਾ ਹੈ। ਤੁਸੀਂ ਦੇਖ ਸਕਦੇ ਹੋਗੇ ਕਿਸ ਤਰੀਕੇ ਦੇ ਨਾਲ ਜਿਹੜਾ ਰਸਤਿਆਂ ਦੇ ਵਿੱਚ ਬੋਰਡ ਤੱਕ ਜਿਹੜੇ ਦੁਕਾਨਾਂ ਦੇ ਦਾਰਾਂ ਦੇ ਵੱਲੋਂ ਲਾਏ ਗਏ ਨੇਗੇ, ਰੇਹੜੀਆਂ ਤੱਕ ਖੜਾਈਆਂ ਗਈਆਂ ਨੇ। ਸੋ ਇਹਨਾਂ ਨੂੰ ਹੁਣ ਪਾਸੇ ਜਿਹੜਾ ਉਹ ਹਟਾ ਦਿੱਤਾ ਗਿਆ ਹੈਗਾ। ਲੋਕਾਂ ਨੂੰ ਜਿੱਥੇ ਤਿਉਹਾਰਾਂ ਦੇ ਸਮੇਂ ਬੜੀ ਮੁਸ਼ਕਲ ਆਉਂਦੀ ਹੈ ਕਿ ਆਉਣ ਜਾਣ ਦੇ ਵਿੱਚ ਟ੍ਰੈਫਿਕ ਨੂੰ ਵੱਡੇ ਵੱਡੇ ਜਾਮ ਤੱਕ ਜਿਹੜੇ ਲੱਗ ਜਾਂਦੇ ਨੇਗੇ। ਹੁਣ ਲੋਹੜੀ ਦਾ ਤਿਉਹਾਰ ਹੈ, ਲੋਹੜੀ ਦੇ ਤਿਉਹਾਰ ਦੇ ਉੱਪਰ ਵੀ ਲੋਕਾਂ ਨੇ ਬਾਜ਼ਾਰਾਂ ਦੇ ਵਿੱਚ ਖਰੀਦਦਾਰੀ ਕਰਨ ਦੇ ਲਈ ਉਤਰਨਾ ਹੈਗਾ। ਸੋ ਉਸ ਨੂੰ ਦੇਖਦੇ ਹੋਏ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਬਾਜ਼ਾਰਾਂ ਦੇ ਵਿੱਚ ਨਜ਼ਰ ਮਾਰੀ ਗਈ ਕਿ ਲੋਕਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਪਰੇਸ਼ਾਨੀ ਨਾ ਆਵੇ, ਪਰ ਦੁਕਾਨਾਂ ਦੀ ਮਨਮਰਜ਼ੀ ਨੂੰ ਦੇਖਦੇ ਹੋਏ ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਐਕਸ਼ਨ ਲੈਣਾ ਪਿਆ ਅਤੇ ਸਖਤ ਤੋਂ ਸਖਤ ਚੇਤਾਵਨੀ ਜਿਹੜੀ ਦੁਕਾਨਦਾਰਾਂ ਨੂੰ ਦੇਣੀ ਪਈ ਕਿ ਦੁਕਾਨਦਾਰ ਆਪਣੇ ਸਮਾਨ ਨੂੰ ਆਪਣੀਆਂ ਦੁਕਾਨਾਂ ਦੇ ਅੰਦਰ ਰੱਖਣ, ਸੜਕ ਦੇ ਵਿਚਕਾਰ ਜਿਹੜਾ ਕੋਈ ਵੀ ਦੁਕਾਨਦਾਰ ਸਮਾਨ ਨੂੰ ਲੈ ਕੇ ਨਾ ਆਵੇ।
ਘਰ ਤਾਂ ਹੈਗਾ ਆ, ਪਰ ਘਰ ਉੱਥੇ ਤੱਕ ਆ। ਹੈਗੀ ਰਜਿਸਟਰੀ ਨਹੀਂ ਹੈਗੀ ਤੁਹਾਡੇ ਕੋਲ? ਇਸ ਜਗ੍ਹਾ ਦੀ ਰਜਿਸਟਰੀ ਹੈਗੀ ਆਪਣੇ ਕੋਲ? ਨਹੀਂ ਨਾ ਹੈਗੀ। ਫਿਰ ਆਹ ਤਾਂ ਐਨਕਰੋਚਮੈਂਟ ਹੀ ਹੈ ਨਾ ਆਈਡੀ। ਚੁੱਕੋ ਇਹਨੂੰ, ਫਾਈਲ ਕਲੀਅਰ ਕਰਵਾਓ। ਲਿਆ ਗੱਡੀ ਮੰਗਾ ਯਾਰ, ਟ੍ਰੈਫਿਕ ਵਾਲੀ, ਲਦਾ ਸਾਰਾ ਸਮਾਨ ਨਾਲ।
ਗੱਡੀ।
ਚੁੱਕੋ ਸਾਰਾ ਸਮਾਨ, ਮੈਂ ਨਹੀਂ ਚੁੱਕਦੇ।
ਉਹ ਚੁੱਕ ਲੈ ਯਾਰ।
ਤੂੰ ਤਾਂ ਅਜੇ ਹੋਰ ਕੱਢਣ ਨੂੰ ਫਿਰਦਾ ਇੱਥੇ ਕੋਈ ਨਾ ਕੋਈ। ਜਿਹਨੇ ਤੁਹਾਡੇ ਕੋਲ ਸਮਾਨ ਲੈਣਾ, ਉਹ ਭਾਵੇਂ 20 ਕਿਲੋਮੀਟਰ ਤੋਂ ਚੱਲ ਕੇ ਆਵੇ, ਉਹਨੇ ਤੁਹਾਡੇ ਕੋਲ ਹੀ ਆਉਣਾ। ਪਰ ਆਹ ਕਰਕੇ ਤੁਸੀਂ ਬੰਦ ਨਾ ਕਰੋ। ਜੇ ਤੁਸੀਂ ਇਹਨੂੰ ਬੰਦ ਕਰੋਗੇ, ਫਿਰ ਲੋਕ ਇੱਥੇ ਸੜਕਾਂ ਤੇ ਗੱਡੀਆਂ ਲਾਉਂਦੇ, ਨਹੀਂ ਕਰਦੇ ਪਲੀਜ਼। है वहाँ पे, मैं उनको बोल देता हूँ, वो सर से भी बात कर लेते हैं।
ਪਬਲਿਕ ਨੇ ਹੀ ਸਾਨੂੰ ਇਨਫੋਰਮੇਸ਼ਨਸ ਦਿੱਤੀਆਂ ਸੀਗੀਆਂ, ਕੰਪਲੇਂਟਸ ਦਿੱਤੀਆਂ ਸੀਗੀਆਂ ਕਿ ਹਨੂਮਾਨ ਚੌਂਕ ਗੁਰਦਾਸਪੁਰ ਦੇ ਵਿੱਚ ਜਿਹੜਾ ਹੈਗਾ ਆ ਉਹ ਪਾਰਕਿੰਗ ਦੀ ਜਗ੍ਹਾ ਨਹੀਂ ਮਿਲਦੀ ਹੈਗੀ। ਉਹ ਪਾਰਕਿੰਗ ਦੀ ਜਗ੍ਹਾ ਨੂੰ ਸਹੀ ਦਰੁਸਤ ਕਰਨ ਵਾਸਤੇ ਅੱਜ ਅਸੀਂ ਪੂਰੀ ਮੁਹਿੰਮ ਚਲਾਈ ਹੈ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ।
ਹੂੰ
ਔਰ ਇਹਦੇ ਵਿੱਚ ਅੱਜ ਅਸੀਂ ਦੇਖਿਆ ਕਿ ਕਾਫੀ ਸਾਰੀਆਂ ਸ਼ਾਪਸ ਦੇ ਜਿਹੜੇ ਓਨਰਸ ਹੈਗੇ ਆ, ਉਹਨਾਂ ਨੇ ਸ਼ਾਪਸ ਦੇ ਬਾਹਰ ਸਮਾਨ ਰੱਖਿਆ ਹੋਇਆ। ਸੋ ਉਹਨਾਂ ਸਾਰਿਆਂ ਨੂੰ ਅੱਜ ਅਸੀਂ ਜਿਹੜੀ ਉਹ ਰਿਕੁਐਸਟ ਕੀਤੀ ਆ, ਵਾਰਨਿੰਗ ਦਿੱਤੀ ਆ ਕਿ ਤੁਸੀਂ ਆਪਣਾ ਸਮਾਨ ਜਿਹੜਾ ਆਪਣੀ ਸ਼ਾਪਸ ਦੇ ਅੰਦਰ ਰੱਖੋ।
ਹੂੰ
ਜਿਹੜੀ ਪਾਰਕਿੰਗ ਦੀ ਜਗ੍ਹਾ ਆ ਉਹ ਪ੍ਰੋਪਰ ਪਬਲਿਕ ਦੇ ਵਾਸਤੇ ਪਾਰਕਿੰਗ ਦੇ ਵਾਸਤੇ ਖਾਲੀ ਰੱਖੀ ਜਾਵੇ, ਸੋ that ਜਿਹੜੇ ਵਹੀਕਲਸ ਨੇ ਉਹ ਪਾਰਕਿੰਗ ਵਾਲੀ ਜਗ੍ਹਾ ਤੇ ਲੱਗਣ, ਨਾ ਕਿ ਸੜਕ ਦੇ ਵਿੱਚ ਲੱਗਣ, ਕਿਉਂਕਿ ਜਦੋਂ ਸੜਕ ਦੇ ਵਿੱਚ ਵਹੀਕਲਸ ਲੱਗਦੇ ਨੇ ਫਿਰ ਉਹਦੇ ਨਾਲ ਟ੍ਰੈਫਿਕ ਦੀ ਸਮੱਸਿਆ ਵੱਧ ਜਾਂਦੀ ਆ। ਔਰ ਇਹ ਬਹੁਤ ਆਵਾਜਾਈ ਵਾਲਾ ਬਾਜ਼ਾਰ ਹੈਗਾ ਆ, ਇਹਦੇ ਵਿੱਚ ਅਗਰ ਕੋਈ ਵੀ ਗੱਡੀ ਰੋਡ ਦੇ ਉੱਤੇ ਪਾਰਕਿੰਗ ਇਹਦੀ ਕੀਤੀ ਜਾਂਦੀ ਹੈ ਤੇ ਉਹਦਾ ਅਸਰ ਜਿਹੜਾ ਉਹ ਟ੍ਰੈਫਿਕ ਦੇ ਉੱਪਰ ਪੈਂਦਾ। ਸੋ ਟ੍ਰੈਫਿਕ ਨੂੰ ਮੱਦੇਨਜ਼ਰ ਰੱਖਦੇ ਹੋਏ, ਤਾਂ ਕਿ ਲੋਕੀ ਜਿਹੜੇ ਆ ਉਹ ਬਿਲਕੁਲ ਈਜ਼ੀਲੀ ਆਪਦੇ ਕੰਮਕਾਰ ਕੰਪਲੀਟ ਕਰਕੇ ਛੇਤੀ ਨਾਲ ਆਪਣੇ ਘਰਾਂ ਨੂੰ ਜਾ ਸਕਣ, ਉਹਨੂੰ ਮੱਦੇਨਜ਼ਰ ਰੱਖਦੇ ਹੋਏ, ਪਬਲਿਕ ਦੀ ਸੇਫਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਲੋਹੜੀ ਦਾ ਤਿਉਹਾਰ ਆ ਰਿਹਾ ਹੈ, 26 ਜਨਵਰੀ ਆ ਰਹੀ ਹੈ, ਇਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਸਿਕਿਉਰਿਟੀ ਦੀ ਚੈਕਿੰਗ ਕੀਤੀ ਜਾ ਰਹੀ ਹੈ। ਸਪੈਸ਼ਲੀ ਜਿਹੜੇ ਵਹੀਕਲਸ ਵਿਦਆਊਟ ਨੰਬਰ ਹੈਗੇ ਨੇ, ਉਹਨਾਂ ਦੇ ਖਿਲਾਫ ਜਿਹੜੀ ਆ ਉਹ ਐਜ਼ ਪਰ ਲਾਅ ਕਾਰਵਾਈ ਕੀਤੀ ਜਾ ਰਹੀ ਹੈ। ਔਰ ਇਸੇ ਤਰ੍ਹਾਂ ਅਸੀਂ ਸਾਰੇ ਬਾਜ਼ਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਰਿਕੁਐਸਟ ਕਰਦੇ ਹਾਂ ਕਿ ਉਹ ਆਪਣੇ ਆਪਣੇ ਸਮਾਨ ਨੂੰ ਆਪਣੀਆਂ ਦੁਕਾਨਾਂ ਦੇ ਅੰਦਰ ਰੱਖਣ, ਤਾਂ ਜੋ ਪਾਰਕਿੰਗ ਦੀ ਜਗ੍ਹਾ ਜਿਹੜੀ ਉਹ ਖੁੱਲ੍ਹੀ ਡੁੱਲੀ ਰਹੇ। ਜ਼ਿਆਦਾ ਫਲੋ ਹੋਏਗਾ ਅਗਰ ਪਾਰਕਿੰਗ ਦੀ ਜਗ੍ਹਾ ਖੁੱਲ੍ਹੀ ਮਿਲੇਗੀ, ਲੋਕੀ ਵੱਧ ਮਾਰਕੀਟ ਦੇ ਵਿੱਚ ਆਉਣਗੇ। ਸੋ ਇਹਦੇ ਨਾਲ ਜਿਹੜਾ ਹੈਗਾ ਸ਼ਾਪਕੀਪਰਸ ਨੂੰ ਵੀ ਵੱਧ ਫਾਇਦਾ ਹੋਏਗਾ।
ਤਿਉਹਾਰਾਂ ਕਾਰਨ ਖਾਸ ਟ੍ਰੈਫਿਕ ਦਾ ਕਾਰਨ ਹੀ ਐਨਕਰੋਚਮੈਂਟ ਹੈ। ਤਿਉਹਾਰਾਂ ਕਾਰਨ ਦੁਕਾਨਦਾਰ ਕਾਫੀ ਅੱਗੇ ਤੱਕ ਵਧਾ ਲੈਂਦੇ ਆ ਦੁਕਾਨਾਂ। ਕੁਛ ਇਹਨਾਂ ਨੂੰ।
ਚਲੋ ਅਸੀਂ ਸਾਰਿਆਂ ਨੂੰ ਇਹ ਰਿਕੁਐਸਟ ਕਰ ਰਹੇ ਹਾਂ, ਅਸੀਂ ਇਹਨਾਂ ਨੂੰ ਦੋ ਦੋ ਤਿੰਨ ਤਿੰਨ ਵਾਰੀ ਰਿਕੁਐਸਟ ਕਰ ਚੁੱਕੇ ਹਾਂ ਪਹਿਲਾਂ, ਅੱਜ ਫੇਰ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਹੈ ਔਰ ਇਹਦੇ ਨਾਲ ਅੱਜ ਅਸੀਂ ਵਾਰਨਿੰਗ ਵੀ ਦਿੱਤੀ ਹੈ ਕਿ ਇਸ ਤੋਂ ਬਾਅਦ 'ਚ ਅਸੀਂ ਕਮੇਟੀ ਨੂੰ ਨਾਲ ਲੈ ਕੇ, ਮਾਨਯੋਗ ਡੀਸੀ ਸਾਹਿਬ ਦੀ ਟੀਮ ਨੂੰ ਨਾਲ ਲੈ ਕੇ ਅਗਰ ਕੋਈ ਇਨਕਰੋਚਮੈਂਟ ਕਰੇਗਾ ਤੇ ਉਹਦੇ ਖਿਲਾਫ ਜਿਹੜੀ ਆ ਉਹ ਕਾਰਵਾਈ ਕੀਤੀ ਜਾਏਗੀ।